ਸ਼ਰਾਬ ਚੰਡੀਗੜ੍ਹ ਦੀ ਵਿਕ ਰਹੀ ਨੰਗਲ ਦੇ ਪਿੰਡਾਂ ਦੇ ਵਿੱਚ, ਪੁਲਿਸ ਚੁੱਪ, ਐਕਸਾਈਜ਼ ਗਾਇਬ। ਚੰਡੀਗੜ੍ਹ ਮਾਰਕਾ ਸ਼ਰਾਬ ਦਾ ਹੜ੍ਹ, ਬੇਲਿਆਂ ਦੇ ਪਿੰਡਾਂ ਦੇ ਵਿੱਚ ਚੱਲ ਰਿਹਾ ਹੈ ਨਾਜਾਇਜ਼ ਸ਼ਰਾਬ ਦਾ ਖੁੱਲ੍ਹਾ ਖੇਡ। ਕੀ ਇਹ ਪ੍ਰਸ਼ਾਸਨ ਦੀ ਨਾਕਾਮੀ ਹੈ ਜਾਂ ਮਿਲੀ ਭੁਗਤ? ਸਰਕਾਰ ਦਾ ਮਾਲੀਆ ਲੁੱਟਿਆ ਜਾ ਰਿਹਾ ਹੈ, ਕੌਣ ਲਵੇਗਾ ਐਕਸ਼ਨ? ਨੰਗਲ ਦੇ ਸਰਹੱਦੀ ਪਿੰਡਾਂ ਦੇ ਵਿੱਚ ਸਮਗਲਰਾਂ ਦਾ ਰਾਜ, ਚੰਡੀਗੜ੍ਹ ਮਾਰਕਾ ਸ਼ਰਾਬ ਦੀ ਤਸਕਰੀ ਜ਼ੋਰਾਂ ਉੱਤੇ। ਪ੍ਰਸ਼ਾਸਨ ਦੀਆਂ ਨਜ਼ਰਾਂ ਤੋਂ ਬਚ ਕੇ ਕਿਵੇਂ ਹੋ ਰਿਹਾ ਇਹ ਨਾਜਾਇਜ਼ ਸ਼ਰਾਬ ਦਾ ਕਾਲਾ ਧੰਦਾ? ਦੇਖੋ ਪੂਰੀ ਰਿਪੋਰਟ ਤੇ ਕਰੋ ਸ਼ੇਅਰ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime ਤੇ ਮੈਂ ਹਾਂ rakeshrana। Nangal ਦੇ ਨਾਲ ਲੱਗਦੇ ਪਿੰਡਾਂ ਸੂਰੇਵਾਲ, ਪਲਾਸੀ, ਗੋਲਨੀ ਤੇ ਬੇਲਿਆਂ ਤੋਂ ਬਹੁਤ ਹੀ ਚਿੰਤਾਜਨਕ ਖਬਰਾਂ ਸਾਹਮਣੇ ਆ ਰਹੀਆਂ ਹਨ। ਇਹਨਾਂ ਪਿੰਡਾਂ ਦੇ ਵਿੱਚ ਇਹਨਾਂ ਦਿਨੀ ਨਾਜਾਇਜ਼ ਸ਼ਰਾਬ ਦਾ ਕਾਰੋਬਾਰ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਚੰਡੀਗੜ੍ਹ ਮਾਰਕਾ ਦੀ ਇਹ ਸ਼ਰਾਬ ਅਬਕਾਰੀ ਵਿਭਾਗ ਅਤੇ ਪੁਲਿਸ ਐਕਸਾਈਜ਼ ਦੀਆਂ ਨਜ਼ਰਾਂ ਤੋਂ ਬਚ ਕੇ ਧੜੱਲੇ ਨਾਲ ਵਿਕ ਰਹੀ ਹੈ, ਜਿਸ ਨਾਲ ਪੰਜਾਬ ਸਰਕਾਰ ਦੇ ਮਾਲੀਏ ਨੂੰ ਰੋਜ਼ਾਨਾ ਲੱਖਾਂ ਰੁਪਏ ਦਾ ਚੂਨਾ ਲੱਗ ਰਿਹਾ ਹੈ। ਸੂਤਰਾਂ ਅਨੁਸਾਰ ਸਮਗਲਰਾਂ ਨੇ ਇਹਨਾਂ ਪਿੰਡਾਂ ਦੇ ਵਿੱਚ ਆਪਣੇ ਗੁਪਤ ਅੱਡੇ ਬਣਾਏ ਹੋਏ ਹਨ। ਚੰਡੀਗੜ੍ਹ ਤੋਂ ਸਸਤੀ ਮਿਲਣ ਵਾਲੀ ਸ਼ਰਾਬ ਨੂੰ ਰਾਤ ਦੇ ਹਨੇਰੇ ਦੇ ਵਿੱਚ ਖੁਫੀਆ ਰਸਤਿਆਂ ਰਾਹੀਂ ਇਹਨਾਂ ਪਿੰਡਾਂ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਪਿੰਡਾਂ ਦੀਆਂ ਛੋਟੀਆਂ ਹੱਟੀਆਂ ਤੇ ਨਿੱਜੀ ਘਰਾਂ ਨੂੰ ਡੰਪ ਵਜੋਂ ਵਰਤਿਆ ਜਾ ਰਿਹਾ ਹੈ। ਗ੍ਰਾਹਕਾਂ ਨਾਲ ਸੰਪਰਕ ਕਰਨ ਲਈ ਮੋਬਾਈਲ ਫੋਨਾਂ ਤੇ ਖਾਸ ਕੋਡਾਂ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। ਪੰਜਾਬ ਵਿੱਚ ਸ਼ਰਾਬ ਉੱਤੇ ਟੈਕਸ ਚੰਡੀਗੜ੍ਹ ਦੇ ਮੁਕਾਬਲੇ ਕਿਤੇ ਜ਼ਿਆਦਾ ਹੈ। ਇਸੇ ਫਰਕ ਦਾ ਫਾਇਦਾ ਉਠਾ ਕੇ ਸਮਗਲਰ ਮੋਟੀ ਕਮਾਈ ਕਰ ਰਹੇ ਹਨ। ਜਦੋਂ ਇਹ ਨਾਜਾਇਜ਼ ਸ਼ਰਾਬ ਵਿਕਦੀ ਹੈ ਤਾਂ ਸਰਕਾਰੀ ਠੇਕਿਆਂ ਦੀ ਸੇਲ ਘਟਦੀ ਹੈ, ਜਿਸ ਦਾ ਸਿੱਧਾ ਅਸਰ ਸੂਬੇ ਦੇ ਵਿਕਾਸ ਫੰਡਾਂ ਉੱਤੇ ਪੈਂਦਾ ਹੈ। ਸਥਾਨਕ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਰੋਸ ਹੈ ਕਿ ਪੁਲਿਸ ਅਤੇ ਆਬਕਾਰੀ ਵਿਭਾਗ ਇਸ ਧੰਦੇ ਤੋਂ ਬੇਖਬਰ ਹੈ। ਕੀ ਇਹ ਮੰਨਿਆ ਜਾਵੇ ਕਿ ਪ੍ਰਸ਼ਾਸਨ ਦੀ ਮਿਲੀ ਭੁਗਤ ਤੋਂ ਬਿਨਾਂ ਇੰਨੇ ਵੱਡੇ ਪੱਧਰ ਉੱਤੇ ਅੰਤਰਰਾਜੀ ਸ਼ਰਾਬ ਦੀ ਤਸਕਰੀ ਸੰਭਵ ਹੈ? ਕੀ ਇਹ ਸਭ ਉੱਚ ਅਧਿਕਾਰੀਆਂ ਦੀ ਜਾਣਕਾਰੀ ਤੋਂ ਬਿਨਾਂ ਹੋ ਰਿਹਾ ਹੈ ਜਾਂ ਫਿਰ ਮਹੀਨਾ ਪਹੁੰਚ ਰਿਹਾ ਹੈ? ਇਹ ਸਵਾਲ ਹੁਣ ਹਰ ਇੱਕ ਆਮ ਨਾਗਰਿਕ ਦੀ ਜ਼ੁਬਾਨ ਦੇ ਉੱਤੇ ਹੈ। ਨਾਜਾਇਜ਼ ਸ਼ਰਾਬ ਦੇ ਇਸ ਜਾਲ ਨੂੰ ਤੋੜਨ ਦੇ ਲਈ ਪ੍ਰਸ਼ਾਸਨ ਸਿਰਫ ਕਾਗਜ਼ੀ ਕਾਰਵਾਈ ਦੀ ਬਜਾਏ ਇਹ ਪੰਜ ਕਦਮ ਸਖਤੀ ਨਾਲ ਚੁੱਕ ਸਕਦਾ ਹੈ। ਨੰਬਰ 1, ਸਰਹੱਦੀ ਨਾਕੇਬੰਦੀ ਅਤੇ ਸਰਪ੍ਰਾਈਜ਼ ਚੈਕਿੰਗ ਕਰਕੇ, ਜਿਵੇਂ ਕਿ ਪਿੰਡਾਂ ਨੂੰ ਜੋੜਨ ਵਾਲੇ ਲਿੰਕ ਰੋਡਾਂ ਉੱਤੇ ਪੱਕੇ ਨਾਕੇ ਲਗਾਏ ਜਾਣ। ਸਿਰਫ ਦਿਨ ਵੇਲੇ ਹੀ ਨਹੀਂ, ਸਗੋਂ ਰਾਤ 12 ਤੋਂ 4 ਵਜੇ ਦੇ ਦਰਮਿਆਨ ਅਚਨਚੇਤ ਚੈਕਿੰਗ ਕੀਤੀ ਜਾਵੇ, ਕਿਉਂਕਿ ਤਸਕਰੀ ਇਸੇ ਸਮੇਂ ਹੁੰਦੀ ਹੈ। ਨੰਬਰ 2, ਇਨਫੋਰਮਰ ਨੈਟਵਰਕ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਹੈ, ਕਿਉਂਕਿ ਬਿਨਾਂ ਸਥਾਨਕ ਮਦਦ ਦੇ ਪਿੰਡਾਂ ਦੇ ਵਿੱਚ ਸ਼ਰਾਬ ਨਹੀਂ ਵਿਕ ਸਕਦੀ। ਪ੍ਰਸ਼ਾਸਨ ਹਰ ਪਿੰਡ ਦੇ ਵਿੱਚ ਇੱਕ ਗੁਪਤ ਹੈਲਪਲਾਈਨ ਨੰਬਰ ਜਾਰੀ ਕਰੇ, ਜਿੱਥੇ ਲੋਕ ਬਿਨਾਂ ਨਾਮ ਦੱਸੇ ਸ਼ਿਕਾਇਤ ਕਰ ਸਕਣ। ਪਿੰਡਾਂ ਦੇ ਸਰਪੰਚ, ਚੌਕੀਦਾਰ ਅਤੇ ਲੰਬੜਦਾਰਾਂ ਦੀ ਜਵਾਬਦੇਹੀ ਤੈਅ ਕੀਤੀ ਜਾਵੇ। ਜੇਕਰ ਕਿਸੇ ਪਿੰਡ ਦੇ ਵਿੱਚ ਸ਼ਰਾਬ ਵਿਕਦੀ ਫੜੀ ਜਾਂਦੀ ਹੈ ਤਾਂ ਸੰਬੰਧਿਤ ਬੀਟ ਇੰਚਾਰਜ ਪੁਲਿਸ ਮੁਲਾਜ਼ਮ ਉੱਤੇ ਵੀ ਕਾਰਵਾਈ ਹੋਵੇ। ਨੰਬਰ 3, ਸੂਰੇਵਾਲ, ਪਲਾਸੀ ਅਤੇ ਬੇਲਿਆਂ ਵਰਗੇ ਇਲਾਕਿਆਂ ਦੇ ਵਿੱਚ ਕਈ ਵਾਰ ਸਮਗਲਰ ਖੇਤਾਂ ਜਾਂ ਦਰਿਆ ਦੇ ਕੰਢੇ ਦਾ ਰਸਤਾ ਵਰਤਦੇ ਹਨ। ਇਸ ਲਈ ਡਰੋਨ ਕੈਮਰਿਆਂ ਰਾਹੀਂ ਇਹਨਾਂ ਇਲਾਕਿਆਂ ਦੀ ਨਿਗਰਾਨੀ ਕੀਤੀ ਜਾਵੇ ਤਾਂ ਜੋ ਪਤਾ ਲੱਗ ਸਕੇ ਕਿ ਸਟਾਕ ਕਿੱਥੇ ਲੁਕੋਇਆ ਜਾ ਰਿਹਾ ਹੈ। ਨੰਬਰ 4, ਸਿਰਫ ਪਰਚਾ ਦਰਜ ਕਰਨਾ ਹੀ ਕਾਫੀ ਨਹੀਂ, ਬਲਕਿ ਜਿਹੜੇ ਲੋਕ ਬਾਰ-ਬਾਰ ਸ਼ਰਾਬ ਦੀ ਤਸਕਰੀ ਦੇ ਵਿੱਚ ਫੜੇ ਜਾਂਦੇ ਹਨ, ਉਹਨਾਂ ਦੀਆਂ ਗੱਡੀਆਂ ਜ਼ਬਤ ਕੀਤੀਆਂ ਜਾਣ ਅਤੇ ਗੈਰ ਕਾਨੂੰਨੀ ਕਮਾਈ ਨਾਲ ਬਣਾਈ ਜਾਇਦਾਦ ਕੁਰਕ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ। ਇਹ ਸਮਗਲਰਾਂ ਵਿੱਚ ਡਰ ਪੈਦਾ ਕਰੇਗਾ। ਨੰਬਰ 5, ਕਈ ਵਾਰ ਪੁਲਿਸ ਕਹਿੰਦੀ ਹੈ ਕਿ ਇਹ ਐਕਸਾਈਜ਼ ਵਿਭਾਗ ਦਾ ਕੰਮ ਹੈ ਅਤੇ ਐਕਸਾਈਜ਼ ਵਿਭਾਗ ਕੋਲ ਮੁਲਾਜ਼ਮ ਘੱਟ ਹੁੰਦੇ ਹਨ, ਇਸ ਲਈ ਇੱਕ ਜੁਆਇੰਟ ਟਾਸਕ ਫੋਰਸ ਬਣਾਈ ਜਾਵੇ ਜੋ ਸਿੱਧੀ ਡੀਸੀ ਜਾਂ ਐਸਐਸਪੀ ਨੂੰ ਰਿਪੋਰਟ ਕਰੇ। ਇਸ ਨਾਲ ਸਥਾਨਕ ਪੱਧਰ ਉੱਤੇ ਹੋਣ ਵਾਲੀ ਮਿਲੀ ਭੁਗਤ ਦੀ ਸੰਭਾਵਨਾ ਖਤਮ ਹੋ ਜਾਵੇਗੀ। ਦੱਸ ਦਈਏ ਕਿ ਗੈਰ ਕਾਨੂੰਨੀ ਸ਼ਰਾਬ ਨਾ ਸਿਰਫ ਆਰਥਿਕ ਨੁਕਸਾਨ ਕਰਦੀ ਹੈ, ਸਗੋਂ ਇਸ ਦੀ ਗੁਣਵੱਤਾ ਦੀ ਕੋਈ ਗਰੰਟੀ ਨਾ ਹੋਣ ਕਾਰਨ ਇਹ ਲੋਕਾਂ ਦੀ ਜਾਨ ਲਈ ਵੀ ਖਤਰਾ ਬਣ ਸਕਦੀ ਹੈ। ਇਲਾਕਾ ਨਿਵਾਸੀਆਂ ਨੇ ਮੰਗ ਕੀਤੀ ਹੈ ਕਿ ਉੱਚ ਅਧਿਕਾਰੀ ਤੁਰੰਤ ਇਹਨਾਂ ਪਿੰਡਾਂ ਦੇ ਵਿੱਚ ਛਾਪੇਮਾਰੀ ਕਰਨ ਅਤੇ ਵੱਡੇ ਮਗਰਮੱਛਾਂ ਨੂੰ ਸਲਾਖਾਂ ਪਿੱਛੇ ਸੁੱਟਣ। ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਕਾਲੀਆਂ ਭੇਡਾਂ ਨੂੰ ਨੱਥ ਪਾਈ ਜਾਵੇ ਜੋ ਸਰਕਾਰ ਨੂੰ ਚੂਨਾ ਲਾ ਕੇ ਆਪਣੀ ਜੇਬਾਂ ਭਰ ਰਹੀਆਂ ਹਨ। Punjab TV prime ਦਾ ਸੁਝਾਅ: ਜੇਕਰ ਪ੍ਰਸ਼ਾਸਨ ਚਾਹੇ ਤਾਂ ਲਿਕਰ ਮੋਨੀਟਰਿੰਗ ਐਪ ਰਾਹੀਂ ਹਰ ਠੇਕੇ ਤੇ ਸਟਾਕ ਅਤੇ ਵਿਕਰੀ ਉੱਤੇ ਨਜ਼ਰ ਰੱਖ ਕੇ ਇਹ ਪਤਾ ਲਗਾ ਸਕਦਾ ਹੈ ਕਿ ਕਿਹੜੇ ਇਲਾਕਿਆਂ ਦੇ ਵਿੱਚ ਸ਼ਰਾਬ ਦੀ ਮੰਗ ਘਟ ਰਹੀ ਹੈ, ਜਿਸ ਦਾ ਮਤਲਬ ਇਹ ਹੈ ਕਿ ਉੱਥੇ ਨਾਜਾਇਜ਼ ਸ਼ਰਾਬ ਦੀ ਸਪਲਾਈ ਜ਼ਿਆਦਾ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਅਜਿਹਾ ਕੁਝ ਹੋ ਰਿਹਾ ਹੈ? ਕਮੈਂਟ ਵਿੱਚ ਦੱਸੋ ਅਤੇ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸੁੱਤਾ ਹੋਇਆ ਪ੍ਰਸ਼ਾਸਨ ਜਾਗ ਸਕੇ। ਇਸ ਦੇ ਸੰਬੰਧੀ ਅਗਲੀ ਅਪਡੇਟ ਦੇਖਣ ਦੇ ਲਈ ਇੱਕ ਵਾਰ ਜਰੂਰ ਫੋਲੋ ਕਰ ਲਓ Punjab TV prime.